ਕਈ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਜਿਹੜੀਆਂ ਸਾਨੂੰ ਬਹੁਤ ਸੌਖੀਆਂ ਮਿਲ ਜਾਂਦੀਆਂ ਨੇ, ਅਸੀਂ ਉਹਨਾਂ ਦਾ ਸ਼ੁਕਰਾਨਾ ਨਹੀਂ ਕਰਦੇ। ਛੋਟੀਆਂ ਛੋਟੀਆਂ ਖੁਸ਼ੀਆਂ ਅਸੀਂ ਇੱਦਾਂ ਹੀ ਛੱਡ ਦਿੰਦੇ ਹਾਂ, ਅਸੀਂ ਉਹਨਾਂ ਦਾ ਸ਼ੁਕਰਾਨਾ ਨਹੀਂ ਕਰਦੇ ਹੈਗੇ।
ਜੀ ਜੀ ਇੱਕ ਇਨਸਾਨੀ ਫਿਤਰਤ ਹੁੰਦੀ ਹੈ, ਹਿਊਮਨ ਨੇਚਰ ਕਹਿ ਦਿੰਦੇ ਹਾਂ ਜਿਹਨੂੰ ਆਪਾਂ, ਕਿ ਜਦੋਂ ਆਪਾਂ ਸਾਈਕਲ ਤੇ ਹੁੰਦੇ ਆ ਉਦੋਂ ਆਪਾਂ ਨੂੰ ਹੁੰਦਾ ਕਿ ਮੋਟਰਸਾਈਕਲ ਮਿਲ ਜੇ। ਜਦੋਂ ਮੋਟਰਸਾਈਕਲ ਮਿਲ ਜਾਂਦਾ ਫਿਰ ਗੱਡੀ ਦੀ ਝਾਕ ਰੱਖਣ ਲੱਗ ਜਾਂਦੇ ਆ। ਜਦੋਂ ਗੱਡੀ ਵੀ ਮਿਲ ਜਾਂਦੀ ਹੈ ਫਿਰ ਉਸ ਤੋਂ ਵੱਡੀ ਗੱਡੀ ਦੀ ਝਾਕ ਰੱਖਦੇ ਆ। ਇਹ ਸਾਰੀ ਜਿਹੜੀ ਗਰੀਡ ਹੈ, ਜਿਹੜੀ ਆਪਣੇ ਅੰਦਰ ਸਾਰਿਆਂ ਦੇ ਹੈਗੀ ਹੈ, ਥੋੜ੍ਹੀ ਥੋੜ੍ਹੀ ਹਰੇਕ ਦੇ ਹੈ, ਕੋਈ ਮੰਨਦਾ ਕੋਈ ਨਹੀਂ ਮੰਨਦਾ, ਪਰ ਕਈ ਲੋਕ ਇਸ ਗਰੀਡ ਨੂੰ ਇਨਸਪੀਰੇਸ਼ਨ ਲੈ ਕੇ ਮਿਹਨਤ ਕਰਕੇ ਉਸ ਚੀਜ਼ ਦਾ ਰੂਪ ਡਿਫਰੈਂਟ ਕਰ ਲੈਂਦੇ ਆ, ਕਈ ਉੱਥੇ ਹੀ ਰਹਿ ਜਾਂਦੇ ਆ। ਜਦੋਂ ਮੈਂ ਸਵੇਰੇ ਉੱਠਦਾ, ਅੱਖ ਖੁੱਲ੍ਹਦੀ ਹੈ, ਤਾਂ ਮੈਂ ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦਾ ਇਹ ਧੰਨਵਾਦ ਕਰਦਾ ਕਿ ਅੱਜ ਫੇਰ ਮੇਰੇ ਸਾਹ ਚੱਲ ਰਹੇ ਆ, ਅੱਜ ਫੇਰ ਮੈਨੂੰ ਇੱਕ ਦਿਨ ਮਿਲ ਗਿਆ, ਅੱਜ ਫੇਰ ਮੇਰੀਆਂ ਅੱਖਾਂ, ਲੱਤਾਂ, ਬਾਹਾਂ ਸਾਰਾ ਕੁਝ ਵਧੀਆ ਵਰਕ ਕਰ ਰਿਹਾ, ਮੈਨੂੰ ਦਿਮਾਗ ਦਿੱਤਾ ਵਾਹਿਗੁਰੂ ਨੇ, ਮੈਂ ਸੋਚ ਕੇ ਕਿਸੇ ਵੀ ਚੀਜ਼ ਦਾ ਹੱਲ ਕੱਢ ਸਕਦਾ। ਜੇ ਮੇਰੇ ਤੇ ਕੋਈ ਕੱਲ੍ਹ ਨੂੰ ਦਿੱਕਤ ਪਰੇਸ਼ਾਨੀ ਆਉਂਦੀ ਹੈ ਤਾਂ ਮਾਈਂਡ ਹੈਗਾ ਮੇਰੇ ਕੋਲੇ, ਮੇਰੇ ਕੋਲੇ ਪਰਿਵਾਰ ਹੈ, ਭਾਈਚਾਰੇ ਹੈ। ਤਾਂ ਮੈਨੂੰ ਇਹ ਲੱਗਦਾ ਆਪਾਂ ਸ਼ੁਕਰਾਨਾ ਕਰਨਾ ਭੁੱਲ ਜਾਂਦੇ ਹਾਂ ਸਾਰੇ ਕਿਤੇ ਨਾ ਕਿਤੇ। ਜਦੋਂ ਰੱਬ ਯਾਦ ਆਉਂਦਾ ਆਪਾਂ ਨੂੰ, ਆਪਾਂ ਉਦੋਂ ਹੀ ਯਾਦ ਕਰਦੇ ਹਾਂ ਜਦੋਂ ਆਪਾਂ ਨੂੰ ਹੁੰਦਾ ਕਿ ਕੋਈ ਪੀੜ ਪੈ ਗਈ ਜਾਂ ਕੋਈ ਪੀੜ ਪੈਣ ਦਾ ਇਨਸਾਨ ਨੂੰ ਡਰ ਹੁੰਦਾ। ਘੱਟ ਯਾਦ ਕੀਤਾ ਜਾਂਦਾ ਜਦੋਂ ਇਨਸਾਨ ਦੇ ਮਨ 'ਚ ਖੁਸ਼ੀ ਹੁੰਦੀ ਹੈ ਤੇ ਉਹ ਕਲਾਊਡ ਨਾਈਨ ਤੇ ਹੁੰਦਾ। ਸੋ ਇਹ ਫਿਲਮ ਇਹ ਦਰਸਾਉਂਦੀ ਹੈ ਕਿ ਹਰ ਵਕਤ ਖੁਸ਼ੀ ਚੋਂ, ਗਮੀ ਚੋਂ, ਕਿਸੇ ਵੀ ਸੋਲੂਸ਼ਨ ਚੋਂ, ਕਿਸੇ ਵੀ ਸਿਚੁਏਸ਼ਨ ਚੋਂ ਲੰਘ ਰਹੇ ਹੋ, ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਦੇ ਰਹਿਣਾ ਆਪਣਾ ਫਰਜ਼ ਹੈ, ਜੋ ਆਪਾਂ ਨੂੰ ਇਹ ਕੁਦਰਤ ਕਾਇਨਾਤ ਇੱਥੇ ਆਪਾਂ ਨੂੰ ਇਨਸਾਨ ਬਣਾ ਕੇ ਪੈਦਾ ਕੀਤਾ।